ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਦੋਂ ਲੱਦਾਖ ਜਾ ਰਹੇ ਸਨ ਤੇ ਉਹ ਪਹਿਲੇ ਉਪਾਸ਼ੀ ਸ਼ਹਿਰ ਗਏ। ਉੱਥੋਂ ਦੀ ਬੱਤੀ ਕਿਲੋਮੀਟਰ ਦੀ ਦੂਰੀ ਤੇ ਇੱਕ ਕਾਰੂ ਜਗ੍ਹਾ ਆਂਦੀ ਹੈ। ਕਾਰੂ ਦੇ ਦੋ ਐਸੇ ਪਿੰਡ ਨੇ ਜਿੱਥੇ ਸਿਰਫ ਔਰ ਸਿਰਫ ਗੁਰੂ ਨਾਨਕ ਦੇਵ ਜੀ ਨੂੰ ਹੀ ਮੰਨਦੇ ਨੇ। ਉਸ ਦੇ ਇਲਾਵਾ ਉਹ ਕਿਸੇ ਦੇਵੀ ਦੇਵਤਾ ਦੀ ਪੂਜਾ ਨਹੀਂ ਕਰਦੇ। ਇੱਥੇ ਤੱਕ ਕਿ ਉੱਥੇ ਹਰ ਵੇਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਹੀ ਗੱਲਾਂ ਹੁੰਦੀਆਂ ਹਨ। ਹਾਂ, ਉੱਥੇ ਕੋਈ ਗੁਰਦੁਆਰਾ ਸਾਹਿਬ ਨਹੀਂ ਹੈ। ਕਾਰੂ ਵਿੱਚ ਹੀ ਇੱਕ ਹੇਮੁਸ ਲੱਦਾਖ ਦੀ ਸਭ ਤੋਂ ਪੁਰਾਣੀ ਬਸਤੀ ਹੈ। ਉੱਥੇ ਦੀ ਨੀਂਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਰੱਖੀ ਸੀ। ਉੱਥੇ ਇੱਕ ਪੱਥਰ ਹੈ ਜਿਸ 'ਤੇ ਬਹਿ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਸਨ ਤੇ ਇਹ ਵੀ ਕਹਿੰਦੇ ਹਨ ਕਿ ਉੱਥੇ ਉਸੀ ਪੱਥਰ ਦੇ ਉੱਤੇ ਬਹਿ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਹੁਤ ਹੀ ਜਪ ਤਪ ਕੀਤਾ ਸੀ।